ਸਿੰਘ ਨੂੰ ਅਪ੍ਰੈਲ 1993 ਵਿੱਚ ਬਿਆਸ ਅਧੀਨ ਪੈਂਦੇ ਲੋਪੋਕੇ ਪੁਲਿਸ ਵੱਲੋਂ ਅਗਵਾ ਕਰਨ ਦੇ ਮਾਮਲੇ ਵਿੱਚ ਤਤਕਾਲੀ ਥਾਣੇਦਾਰ ਪਰਮਜੀਤ ਸਿੰਘ ਨੂੰ ਦੋਸ਼ੀ ਕਰਾਰ ਦਿੰਦੇ ਹੋਏ 10 ਸਾਲ ਦੀ ਸਜ਼ਾ ਤੇ 50,000 ਰੁਪਏ ਜੁਰਮਾਨਾ ਕੀਤਾ ਗਿਆ ਹੈ, ਜਦਕਿ ਇਸ ਮਾਮਲੇ ਵਿੱਚ ਪੁਲਿਸ ਮੁਲਾਜ਼ਮ ਧਰਮ ਸਿੰਘ, ਕਸ਼ਮੀਰ ਸਿੰਘ ਅਤੇ ਦਰਬਾਰਾ ਸਿੰਘ ਨੂੰ ਸਬੂਤਾਂ ਦੀ ਘਾਟ ਹੋਣ ਕਾਰਨ ਬਰੀ ਕਰ ਦਿੱਤਾ ਗਿਆ। ਹਾਲਾਂਕਿ ਤਤਕਾਲੀ ਥਾਣੇਦਾਰ ਤੇ ਦੋਨਾਂ ਨੌਜਵਾਨਾਂ ਨੂੰ ਅਗਵਾ ਕਰਕੇ ਝੂਠੇ ਪੁਲਿਸ ਮੁਕਾਬਲੇ ਵਿੱਚ ਮਾਰਨ ਦੇ ਇਲਜ਼ਾਮ ਲੱਗੇ ਸਨ, ਪਰ ਅਦਾਲਤ ਵੱਲੋਂ ਸਜ਼ਾ ਕਿਡਨੈਪਿੰਗ ਮਾਮਲੇ ਵਿੱਚ ਸੁਣਾਈ ਹੈ। 1993 ਵਿੱਚ ਮੁੱਛਲ ਦੇ ਸੁਰਮੁਖ ਸਿੰਘ ਤੇ ਖੇਲਾ ਦੇ ਸੁਖਵਿੰਦਰ ਸਿੰਘ ਨੂੰ ਅਪ੍ਰੈਲ 1993 ਵਿੱਚ ਬਿਆਸ ਪੁਲਿਸ ਵੱਲੋਂ ਚੁੱਕ ਕੇ ਲੋਪੋਕੇ ਪੁਲਿਸ ਵੱਲੋਂ ਝੂਠੇ ਮੁਕਾਬਲੇ ਦਿਖਾ ਕੇ ਕਤਲ ਕਰਨ ਦਾ ਮੁਕੱਦਮਾ ਚੱਲ ਰਿਹਾ ਸੀ, ਜਿਸ ਵਿੱਚ ਮੋਹਾਲੀ ਅਦਾਲਤ ਵੱਲੋਂ ਮਾਮਲੇ ਥਾਣੇਦਾਰ ਪਰਮਜੀਤ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ ਗਿਆ, ਜਦਕਿ ਧਰਮ ਸਿੰਘ ਸਮੇਤ ਬਾਕੀ ਆਰੋਪੀਆਂ ਨੂੰ ਸਬੂਤਾਂ ਦੀ ਘਾਟ ਹੋਣ ਕਾਰਨ ਬਰੀ ਕਰ ਦਿੱਤਾ ਗਿਆ।
ਦੇਖੋ ਜੀ, ਇਹ ਇੱਕ 1993 ਦਾ fake encounter ਦਾ ਮਾਮਲਾ ਸੀ, ਜਿਹੜਾ ਦੋ ਪੁਲਿਸ ਵਾਲੇ ਨੌਜਵਾਨਾਂ ਨੂੰ ਪੁਲਿਸ ਵੱਲੋਂ ਹੀ ਚੁੱਕ ਕੇ ਜਿਹੜਾ ਉਹ ਮਾਰ ਦਿੱਤਾ ਗਿਆ ਸੀ ਤੇ ਉਹਨਾਂ ਨੂੰ 18/4/1993 ਨੂੰ ਇੱਕ ਪਿੰਡ ਖੇਲੇ ਦਾ ਸੁਖਵਿੰਦਰ ਸਿੰਘ ਨਾਂ ਦਾ ਕਾਂਸਟੇਬਲ ਸੀ ਤੇ ਦੂਸਰਾ ਹੈਗਾ ਸੀ ਸੁਰਮੁਖ ਸਿੰਘ ਪਿੰਡ ਮੁੱਛਲ ਦਾ, ਜਿਹਨੂੰ ਥਾਣਾ ਬਿਆਸ ਦੀਆਂ ਦੋ ਵੱਖ-ਵੱਖ ਪੁਲਿਸ ਪਾਰਟੀਆਂ ਨੇ 18/4/1993 ਨੂੰ ਉਹਨਾਂ ਦੇ ਘਰਾਂ ਤੋਂ ਚੱਕਿਆ ਤੇ 22/4/1993 ਨੂੰ ਜਿਹੜਾ ਥਾਣਾ ਲੋਪੋਕੇ ਪੁਲਿਸ ਨੇ ਉਹਨਾਂ ਦਾ ਝੂਠਾ fake encounter ਬਣਾ ਕੇ ਉਹਨਾਂ ਨੂੰ ਜਿਹੜਾ ਮਾਰ ਦਿੱਤਾ ਗਿਆ। ਇਹਦੇ ਵਿੱਚ ਜਿਹੜਾ ਸੁਖਵਿੰਦਰ ਸਿੰਘ ਸੀ, ਉਹਨੂੰ ਰਾਮ ਲੁਭਾਇਆ ਜਿਹੜਾ SHO ਥਾਣਾ PS Beas ਦਾ ਸੀ, ਉਹਨੇ ਚੁੱਕਿਆ ਸੀ ਤੇ ਜਿਹੜਾ ਉਸ ਟਾਈਮ SI Paramjit Singh ਜਿਹੜਾ ਸੁਰਮੁਖ ਸਿੰਘ ਨੂੰ ਚੁੱਕ ਕੇ ਲੈ ਕੇ ਆਇਆ ਸੀ, ਕਿਉਂਕਿ ਰਾਮ ਲੁਭਾਏ ਦੀ ਟਰਾਇਲ ਦੌਰਾਨ ਜਿਹੜੀ ਆ ਡੈਥ ਹੋ ਚੁੱਕੀ ਆ ਤੇ ਜਿਹੜਾ ਪਰਮਜੀਤ ਸਿੰਘ ਨੂੰ 364 ਦੇ ਵਿੱਚ ਤੇ 343 ਦੇ ਵਿੱਚ ਜਿਹੜਾ ਅੱਜ 10 ਸਾਲ ਦੀ ਸਜ਼ਾ ਤੇ 50,000 ਰੁਪਈਆ ਦਾ ਜੁਰਮਾਨਾ ਕੀਤਾ ਗਿਆ ਤੇ ਜਿਹੜਾ 302 ਦੇ ਵਿੱਚ ਜਿਹੜਾ ਕੋਰਟ ਨੇ ਉਹ ਬੰਦੇ ਜਿਨ੍ਹਾਂ ਨੇ ਉਹਨਾਂ ਦਾ fake encounter ਬਣਾਇਆ ਸੀ, ਉਹਨਾਂ ਨੂੰ ਸਬੂਤਾਂ ਦੀ ਘਾਟ ਦੇ ਕਾਰਨ ਜਿਹੜਾ ਉਹ ਬਰੀ ਕਰ ਦਿੱਤਾ, ਧਰਮ ਸਿੰਘ ਨੂੰ, ਕਸ਼ਮੀਰ ਸਿੰਘ ਨੂੰ ਤੇ ਦਰਬਾਰਾ ਸਿੰਘ ਨੂੰ। ਉਹ ਤਿੰਨ ਅਕਿਊਜ਼ਡ ਜਿਹੜੇ ਆ ਉਹ ਕੋਰਟ ਵੱਲੋਂ ਬਰੀ ਕਰ ਦਿੱਤੇ ਗਏ ਆ।
ਪਰ ਇਹਦੇ ਵਿੱਚ 302 ਦੇ ਵਿੱਚ ਵੀ ਇਹਨਾਂ ਦੇ ਵਿੱਚ ਪਰਮਜੀਤ ਵੀ ਬਰੀ ਆ।
ਵੇਖੋ, ਪਰਮਜੀਤ ਅਬਡਕਸ਼ਨ ਦੇ ਵਿੱਚ ਸੀ, ਉਹ ਉਹਨਾਂ ਸੁਰਮੁਖ ਸਿੰਘ ਨੂੰ ਘਰੋਂ ਲੈ ਕੇ ਆਇਆ ਸੀ। ਅੱਗੇ ਜਿਹੜਾ ਉਹਦਾ encounter ਬਣਾਇਆ ਸੀ, ਉਹ ਥਾਣਾ ਲੋਪੋਕੇ ਦੀ ਪੁਲਿਸ ਦੇ ਜਿਹੜਾ SHO ਧਰਮ ਸਿੰਘ ਸੀ, ਉਸ ਪੁਲਿਸ ਪਾਰਟੀ ਵੱਲੋਂ ਬਣਾਇਆ ਗਿਆ ਸੀ, ਪਰ ਕੋਰਟ ਨੇ ਉਹਨੂੰ ਕੰਸੀਡਰ ਨਹੀਂ ਕੀਤਾ ਤੇ ਉਹ 302 ਦੇ ਵਿੱਚ ਉਹਨਾਂ ਤਿੰਨ ਜਿਹੜੇ ਮੁਲਜ਼ਮ ਸੀ, ਉਹਨਾਂ ਨੂੰ ਬਰੀ ਕਰ ਦਿੱਤਾ ਗਿਆ। ਅਸੀਂ ਉਹ ਜਿਹੜੀ ਜੱਜਮੈਂਟ ਆਉਂਦੀ ਆ, ਉਸ ਤੋਂ ਵੇਖ ਕੇ ਜਿਹੜੇ ਅੱਗੇ ਹਾਈ ਕੋਰਟ ਦਾ ਰੁਖ ਕਰਾਂਗੇ।
ਵਕੀਲ ਸਾਹਿਬ, ਇੱਕ ਗੱਲ ਕਲੀਅਰ ਕਰ ਦਿਓ, ਇਸ ਤਰ੍ਹਾਂ 1 ਸਾਲ ਦੀ ਸਜ਼ਾ, 50,000 ਰੁਪਏ ਜੁਰਮਾਨਾ ਵੀ, ਇੱਕ 10 ਸਾਲ ਦੀ ਸਜ਼ਾ, ਉਹ ਕਲੀਅਰ ਕਰੋ।
ਵੇਖੋ, ਜਿਹੜਾ 364 ਦੇ ਵਿੱਚ ਜਿਹੜੀ 10 ਸਾਲ ਸਜ਼ਾ ਵਾ, 343 ਦੇ ਵਿੱਚ 1 ਸਾਲ ਸਜ਼ਾ ਵਾ ਤੇ 50,000 ਰੁਪਏ ਜਿਹੜਾ ਜੁਰਮਾਨਾ, ਉਹ ਦੋਵੇਂ ਸਜ਼ਾ ਜਿਹੜੀਆਂ ਇਕੱਠੀਆਂ ਚੱਲਣੀਆਂ, ਉਹ ਸਜ਼ਾ 10 ਸਾਲ ਹੀ ਗਿਣੀ ਜਾਣੀ ਆ, ਕਿਉਂਕਿ 343 ਦੇ ਵਿੱਚ ਜਿਹੜੀਆਂ ਉਹ ਇਕੱਠੀ 1 ਸਾਲ ਸਜ਼ਾ ਵਾ, ਉਹ ਇਕੱਠੀਆਂ ਚੱਲਣੀਆਂ।
ਠੀਕ।
344 ਕੀ ਹੁੰਦੀ ਸਰ ਇਹ?
ਜਿਹੜਾ 3 ਦਿਨ ਤੋਂ ਵੱਧ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਹਿਰਾਸਤ ਦੇ ਵਿੱਚ ਰੱਖਣਾ, ਉਹਦੇ ਵਿੱਚ 343 ਦੇ ਵਿੱਚ ਜਿਹੜੀ ਆ ਪਰਮਜੀਤ ਸਿੰਘ ਜਿਹੜਾ ਸਾਬਕਾ ਐਸਪੀ ਆ, ਉਹਨੂੰ 1 ਸਾਲ ਦੀ ਸਜ਼ਾ ਤੇ 364 ਕਿਸੇ ਬੰਦੇ ਨੂੰ ਅਗਵਾ ਕਰਕੇ ਲਾਪਤਾ ਕਰ ਦੇਣਾ, ਉਹਦੇ ਵਿੱਚ ਉਹਨੂੰ 10 ਸਾਲ ਦੀ ਜਿਹੜੀ ਆ ਸਜ਼ਾ ਤੇ 50,000 ਰੁਪਏ ਜੁਰਮਾਨਾ ਕੀਤਾ ਗਿਆ।
ਠੀਕ ਹੈ।
ਦੂਜੇ ਕੇਸ ਜਿਹੜਾ ਬਰੀ ਹੋਏ, ਉਹ ਕਿਹੜਾ ਕੇਸ ਹੈਗਾ, ਦੱਸੋ ਨਾ, ਜਿਹੜਾ ਥਾਣਾ ਕਿਹੜਾ ਸੀਗਾ?
ਦੂਸਰਾ ਕੇਸ ਪਿੰਡ ਗਲਾਲੀਪੁਰ ਦਾ ਕਰਨਵੀਰ ਸਿੰਘ, ਜਿਹੜਾ 1992 ਦੇ ਵਿੱਚ ਉਸ ਨੂੰ ਜ਼ਮੀਨ ਵਾਹੁੰਦੇ ਨੂੰ ਥਾਣਾ, ਸੌਰੀ, ਪੁਲਿਸ ਪੋਸਟ ਸਹਿਬਾਜਪੁਰ ਦਾ ਜਿਹੜਾ ASI Gurnam Singh ਸੀ, ਉਹਦੇ ਵੱਲੋਂ ਚੱਕ ਕੇ ਲਿਆਂਦਾ ਗਿਆ ਸੀ। ਪਰ ਉਹ ਜਿਹੜਾ ਮਾਨਯੋਗ ਅਦਾਲਤ ਨੇ ਆ ਉਸ ਕੇਸ ਦੇ ਵਿੱਚ ਗੁਰਨਾਮ ਸਿੰਘ ਨੂੰ ਬਰੀ ਕਰ ਦਿੱਤਾ ਵਾ, ਪਰ ਉਹ ਵੀ ਜਿਹੜੀ ਜੱਜਮੈਂਟ ਆਉਂਦੀ ਆ ਤੇ ਉਹਨੂੰ ਅਸੀਂ ਪੜ੍ਹ ਕੇ ਤੇ ਉਹਦੇ ਵਿੱਚ ਵੀ ਆਪਾਂ ਅਪੀਲ ਦੇ ਵਿੱਚ ਜਾਵਾਂਗੇ।
ਮ੍ਰਿਤਕ
ਠੀਕ ਹੈ, ਠੀਕ
ਇਹ ਸਰ
ਦਾ ਕੀ ਨਾਂ ਸੀ?
ਹੈ।
ਮ੍ਰਿਤਕ ਦਾ
ਲਾਪਤਾ ਹੋਇਆ ਸੀ ਜਾਂ ਚੱਕ ਕੇ
ਉਹ
ਨਾਂ ਕੀ ਸੀ
ਲੈ ਗਏ?
ਠੀਕ ਆ, ਉਹ ਬੱਸ ਆ ਗਈ ਸੀ।
ਪਿੰਡ ਦੀ?
ਪਿੰਡ ਗਲਾਲੀਪੁਰ ਦਾ ਹੀ ਜਿਹੜਾ ਕਰਨਵੀਰ ਸਿੰਘ ਤੇ ਇਹਨਾਂ ਦਾ ਪਿੰਡ ਮੁੱਛਲ ਤੇ ਪਿੰਡ ਖੇਲਾ ਸੀ।
ਠੀਕ ਹੈ।